ਸਰਕਾਰੀ ਅਧਿਕਾਰੀਆਂ ਦੇ ਸਾਹਮਣੇ ਸਰਕਾਰੀ ਦਫ਼ਤਰਾਂ ਦੇ ਵਿੱਚ ਕਿਵੇਂ ਲੋਕ ਰੋਜ਼ਾਨਾ ਲੁੱਟ ਦਾ ਸ਼ਿਕਾਰ ਹੁੰਦੇ ਨੇ, ਅਸੀਂ ਤੁਹਾਨੂੰ ਦੱਸਾਂਗੇ ਪਟਿਆਲੇ ਤਹਿਸੀਲਦਾਰ ਦੇ ਆਫਿਸ ਦੀ ਗੱਲ, ਜਾਣੀ ਕਿ ਸਬ ਰਜਿਸਟਰਾਰ ਦੇ ਦਫ਼ਤਰ ਦੀ ਗੱਲ, ਜਿੱਥੇ 180-90 ਰਜਿਸਟਰੀਆਂ ਰੋਜ਼ ਹੁੰਦੀਆਂ ਨੇ, ਪਰ ਲੋਕ ਹੈ ਜਿਹੜੇ ਉਹ ਕਿਵੇਂ ਲੁੱਟ ਦਾ ਸ਼ਿਕਾਰ ਹੁੰਦੇ ਆ, ਅੱਜ ਇਹ ਜ਼ਰੂਰ ਦੇਖੋ।
ਬੋਲਦਾ ਸੀ The Aone Media channel ਤੋਂ।
ਅੱਛਾ ਜੀ, ਹਾਂਜੀ, ਦੱਸੋ ਕੀ ਗੱਲ ਹੈ?
ਸਰ, ਤੁਹਾਡੇ ਰਜਿਸਟਰੀ ਕਲਰਕ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਦੀ ਵੀਡੀਓ ਵੀ ਹੈ ਵੀ 6 ਬੰਦੇ ਸਾਡੇ ਕੋਲ ਪ੍ਰਾਈਵੇਟ ਹੈਗੇ ਆ।
ਬਾਈ ਜੀ, ਤੁਸੀਂ ਚਾਹੁੰਦੇ ਕਿਉਂ ਐ ਦੱਸੋ?
ਅਸੀਂ ਇਹ ਚਾਹੁੰਦੇ ਆ ਵੀ ਉਹਨਾਂ ਨੂੰ
ਮੈਨੂੰ ਫੋਨ ਕਿਉਂ ਕਰ ਰਹੇ ਹੋ ਤੁਸੀਂ?
ਤੁਹਾਨੂੰ ਤਾਂ ਕੀਤਾ ਵੀ ਉਹਨਾਂ ਨੂੰ ਸੈਲਰੀ ਤੁਸੀਂ ਦਿੰਦੇ ਹੋ ਜੀ।
ਖੁਦ ਤਹਿਸੀਲਦਾਰ ਸਾਹਿਬ ਮੰਨਦੇ ਨੇ ਵੀ ਲੰਬੜਦਾਰ ਦੀ ਤਾਂ ਲੋੜ ਹੀ ਹੈ ਨਹੀਂ। ਕੱਲਾ ਪਟਿਆਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਲੰਬੜਦਾਰ ਦੀ ਗਵਾਹੀ ਪਾਉਣ ਦੇ ਨਾਂ ਤੇ ਲੋਕਾਂ ਨਾਲ ਲੁੱਟ ਹੁੰਦੀ ਹੈ। ਉਹ ਕਿਵੇਂ ਹੁੰਦੀ ਆ, ਅੱਜ ਤੁਹਾਨੂੰ ਉਹ ਵੀ ਦੱਸਾਂਗੇ।
ਉਹਦੇ ਸੰਬੰਧ ਮੇਰੀ ਲੋਕਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਦਾ ਨੰਬਰਦਾਰ ਜਾਂ ਪਿੰਡ ਦਾ ਜਿਹੜਾ ਵੀ ਬੰਦਾ ਜਿਹੜਾ ਤੁਸੀਂ ਰਜਿਸਟਰੀ ਕਰਾਉਣੇ ਹੋ, ਪਿੰਡ ਦਾ ਬੰਦਾ ਆਪਦਾ ਗਵਾਹ ਨਾਲ ਲੈ ਕੇ ਆਓ, ਜ਼ਰੂਰਤ ਨਹੀਂ ਹੈਗੀ ਤੁਹਾਨੂੰ ਇੱਥੇ ਜੀ ਤੁਹਾਨੂੰ ਕਿਸੇ ਨੂੰ ਹਾਇਰ ਕਰਨ ਦੀ ਕੀ ਲੋੜ ਹੈ।
ਕਹਿੰਦੇ 9 ਤੋਂ 5 ਵਜੇ ਤੱਕ ਸਰਕਾਰੀ ਦਫ਼ਤਰ ਖੁੱਲਦੇ ਨੇ, ਪਰ ਕੰਮ ਸਟਾਰਟ ਹੁੰਦਾ 1 ਵਜੇ। ਬਲੇਮ ਲੋਕਾਂ ਤੇ ਹੀ ਭੰਨਤਾ ਤਹਿਸੀਲਦਾਰ ਸਾਹਿਬ ਨੇ, ਜਾਣੀ ਕਿ ਸਬ ਰਜਿਸਟਰਾਰ ਸਾਹਿਬ ਨੇ, ਵੀ ਲੋਕ 1 ਵਜੇ ਤੱਕ ਆਉਂਦੇ ਨਹੀਂ। ਭਾਈ ਸਾਹਿਬ, ਲੋਕ ਤਾਂ ਆਉਂਦੇ ਨੇ, ਤੁਸੀਂ ਕੰਮ ਨਹੀਂ ਕਰਦੇ। ਤੁਸੀਂ ਕੰਮ ਕਰਦੇ ਹੋ ਰਾਤ ਦੇ 8-9 ਵਜੇ ਤੱਕ, ਤੁਸੀਂ ਖੁਦ ਮੰਨਦੇ ਹੋ। ਤੁਹਾਡੀ ਕੀ ਮਜਬੂਰੀ ਹੈ ਰਾਤ ਦੇ 8-8, 9-9 ਵਜੇ ਤੱਕ ਤੁਸੀਂ ਇਹ ਕੰਮ ਕਰੋ? ਕਿਉਂਕਿ ਲੱਗਦਾ ਉੱਥੇ ਸਿਸਟਮ ਕੁਝ ਹੋਰ ਹੀ ਹੁੰਦਾ।
ਸਕੈਨ ਕਰਨੀ ਹੈ, ਜੇ ਸਾਡੇ ਕੋਲੇ ਮਤਲਬ ਕੰਮ ਦੇ ਹਿਸਾਬ ਨਾਲ ਆਪਰੇਟਰ ਜ਼ਿਆਦਾ ਹੋਣ, ਅਸੀਂ ਨਾਲ ਦੀ ਨਾਲ ਸਕੈਨ ਤੇ ਅਪਲੋਡਿੰਗ ਵਾਲਾ ਵੀ ਨਾਲ ਦੀ ਨਾਲ ਹੀ ਕੰਮ ਸਾਡਾ ਚੱਲੀ ਜਾਵੇ। ਉਹ ਹੁਣ ਸਾਨੂੰ ਇਹ ਦਿੱਕਤ ਇਸ ਕਰਕੇ ਹੈ, ਮੁੜ ਕੇ 4 ਵਜੇ ਤੋਂ ਬਾਅਦ ਹੁਣ ਸਾਨੂੰ ਬੈਠਣਾ ਪੈਣਾ। ਹੁਣ 8 ਵਜੇ ਤੱਕ ਅਸੀਂ ਇਹ ਕੰਮ ਸਾਡਾ ਨਿਬੜਨਾ ਜਾ ਕੇ, ਹੁਣ 8 ਵਜੇ ਤੱਕ ਅਸੀਂ ਇਹ ਕੰਮ ਸਾਡਾ ਨਿਬੜਨਾ ਜਾ ਕੇ।
ਸਭ ਤੋਂ ਵੱਡੀ ਗੱਲ ਦੇਖੋ, ਇਹਨਾਂ ਨੇ ਆਪਣੇ ਬਚਣ ਦਾ ਰਸਤਾ ਕਿਵੇਂ ਬਣਾਇਆ ਹੋਇਆ। ਰਸਤਾ ਬਣਾਇਆ ਹੋਇਆ, ਪ੍ਰਾਈਵੇਟ ਬੰਦੇ ਰੱਖੇ ਹੋਏ ਨੇ। ਇਹ ਇੱਕ ਰਜਿਸਟਰੀ ਐਸਾ ਦਸਤਾਵੇਜ਼ ਹੈ ਜਿਹਨੂੰ ਤੁਸੀਂ ਸਰਕਾਰੀ ਅਧਿਕਾਰੀ ਤੋਂ ਬਿਨਾਂ ਕਿਸੇ ਪ੍ਰਾਈਵੇਟ ਦੇ ਹੱਥ 'ਚ ਕਿਵੇਂ ਦੇ ਦੋਗੇ? ਇਹਨਾਂ ਨੇ 5 ਤੋਂ 7 ਬੰਦੇ ਪ੍ਰਾਈਵੇਟ ਰੱਖੇ ਹੋਏ ਨੇ ਉੱਤੇ। ਜਦੋਂ ਅਸੀਂ ਸਵਾਲ ਕੀਤਾ ਵੀ ਇਹਨਾਂ ਨੂੰ ਤਨਖਾਹ ਕੌਣ ਦਿੰਦਾ, ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਿਓ।
ਸਰ, ਤੁਹਾਡੇ ਰਜਿਸਟਰੀ ਕਲਰਕ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਦੀ ਵੀਡੀਓ ਵੀ ਹੈ ਵੀ 6 ਬੰਦੇ ਸਾਡੇ ਕੋਲ ਪ੍ਰਾਈਵੇਟ ਹੈਗੇ ਆ।
ਬਾਈ ਜੀ, ਤੁਸੀਂ ਚਾਹੁੰਦੇ ਕਿਉਂ ਐ ਦੱਸੋ?
ਅਸੀਂ ਇਹ ਚਾਹੁੰਦੇ ਆ ਵੀ ਉਹਨਾਂ ਨੂੰ
ਮੈਨੂੰ ਫੋਨ ਕਿਉਂ ਕਰ ਰਹੇ ਹੋ ਤੁਸੀਂ?
ਤੁਹਾਨੂੰ ਤਾਂ ਕੀਤਾ ਵੀ ਉਹਨਾਂ ਨੂੰ ਸੈਲਰੀ ਤੁਸੀਂ ਦਿੰਦੇ ਹੋ ਜੀ।
ਕਾਹਦੀ ਸੈਲਰੀ ਦਿੰਦੇ ਆ ਜੀ ਅਸੀਂ?
ਜਿਹੜੇ ਬੰਦੇ ਜੌਬ ਕਰ ਰਹੇ ਤੁਹਾਡੇ ਕੋਲ ਬਿਠਾਏ।
ਸਾਡੇ ਕੋਲੇ ਬਾਈ ਜੀ ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ। ਜਿਹੜੇ ਬੰਦੇ ਕੋਈ ਤੁਸੀਂ ਆ ਜਾਓ ਸਾਡੇ ਕੋਲੇ ਸੇਵਾ ਕਰਨ, ਅਸੀਂ ਤੁਹਾਥੋਂ ਲੈ ਲਵਾਂਗੇ।
ਤਹਿਸੀਲਦਾਰ ਸਾਹਿਬ ਮੰਨ ਰਹੇ ਨੇ ਵਿੱਚ ਵੀਡੀਓ ਦੇ ਵੀ ਮੈਂ 2 ਕੁ ਬੰਦੇ ਰੱਖੇ ਹੋਏ ਨੇ, ਪਰ ਉਹ ਪਰਦਾ ਖੁੱਲ ਗਿਆ। ਉਹਨਾਂ ਦੇ ਰਜਿਸਟਰੀ ਕਲਰਕ ਨੇ ਕਿਹਾ ਵੀ ਅਸੀਂ 5 ਤੋਂ 7 ਬੰਦੇ ਰੱਖੇ ਹੋਏ ਨੇ। ਵੀਰ ਜੀ, ਕਿਸ ਲਈ ਰੱਖੇ ਹੋਏ ਨੇ? ਲੋਕਾਂ ਤੋਂ ਪੈਸੇ ਫੜਨ ਲਈ, ਲੋਕਾਂ ਨੂੰ ਲੁੱਟਣ ਵਾਸਤੇ? ਜਦੋਂ ਕਿ ਸਰਕਾਰੀ ਦਸਤਾਵੇਜ਼ ਦਫ਼ਤਰ ਤੋਂ ਬਾਹਰ ਜਾ ਹੀ ਨਹੀਂ ਸਕਦਾ। ਇਹ ਰਾਤ ਦੇ 8-8 ਵਜੇ ਪ੍ਰਾਈਵੇਟ ਬੰਦਿਆਂ ਦੇ ਹੱਥ ਉਹ ਲੋਕਾਂ ਨੂੰ ਇਹ ਕਾਗਜ਼ ਪਹੁੰਚਾਏ ਜਾਂਦੇ ਨੇ ਜਿਹੜੇ ਮਤਲਬ ਕੱਟ ਦਿੰਦੇ ਨੇ, ਕਮਿਸ਼ਨ ਦਿੰਦੇ ਨੇ।
ਨਹੀਂ, 6-7 ਤਾਂ ਨਹੀਂ ਹੈਗੇ, ਦੋ ਕੁ ਬੰਦੇ ਸਾਡੇ ਕੋਲ ਹੈ ਨੇ ਜਿਹੜੇ ਕਰ ਰਹੇ, ਜਿਹੜੇ ਅਸੀਂ ਹੁਣ ਇਹਨਾਂ ਨੇ ਆਰਸੀ ਨਹੀਂ ਹਾਇਰ ਕੀਤੇ ਹੋਏ ਨੇ ਸਾਡੇ।
ਸਾਹਿਬ ਨਾਲ ਗੱਲ ਹੋਈ ਸੀ, ਸਾਹਿਬ ਕਹਿੰਦੇ ਵੀ ਮੁੰਡਾ ਰੱਖਿਆ, ਤੂੰ ਰੱਖਿਆ? ਕਹਿੰਦੇ ਮੈਂ ਕੋਈ ਨਹੀਂ ਰੱਖਿਆ ਨਾ, ਕਹਿੰਦੇ ਮੈਨੂੰ ਤਾਂ ਚਾਹੇ ਤੁਸੀਂ ਕੰਮ ਕਰ ਦਿਓ।
ਤੁਸੀਂ ਮੇਰੀ ਗੱਲ ਤਾਂ ਸੁਣੋ ਜਤਿੰਦਰ ਜੀ, ਤੁਸੀਂ ਕਿਹਾ ਵੀ ਮੈਂ ਆਪਣੇ ਲਈ ਨਹੀਂ ਰੱਖਿਆ, 6 ਬੰਦੇ ਰੱਖੇ ਆ, 6 ਚੋਂ 4 ਦੇ ਤਾਂ ਸਾਡੇ ਕੋਲ ਵੀਡੀਓ ਨੇ।
ਤੁਹਾਨੂੰ ਮੈਂ ਪਹਿਲੇ ਦਿਨ ਦੱਸ ਦਿੱਤਾ ਸੀਗਾ ਵੀ ਭਾਈ ਹੈਗੇ ਸਾਡੇ ਕੋਲੇ 5-6 ਬੰਦੇ ਹਨਾ।
ਜੀ।
ਤੁਹਾਨੂੰ ਮੈਂ ਪਹਿਲੇ ਦਿਨ ਦੱਸ ਦਿੱਤਾ ਸੀਗਾ ਵੀ ਭਾਈ ਹੈਗੇ ਸਾਡੇ ਕੋਲੇ 5-6 ਬੰਦੇ ਹਨਾ।
ਜੀ।
ਅੱਜ ਸਭ ਤੋਂ ਵੱਡੀ ਗੱਲ ਪੰਜਾਬ ਦੇ ਲੋਕਾਂ 'ਚ ਆਪਾਂ ਰੱਖਣ ਲੱਗੇ ਆ ਵੀ ਸਰਕਾਰ ਨੇ ਇੱਕ ਐਦਾਂ ਦਾ ਨੋਰਮਸ ਬਣਾਇਆ ਵੀ ਸਿਰਫ ਤੁਹਾਨੂੰ ਬੰਦਾ ਜਾਣਦਾ ਹੋਣਾ ਚਾਹੀਦਾ, ਤੁਸੀਂ ਉਹਦੀ ਗਵਾਹੀ ਪਾ ਸਕਦੇ ਹੋ, ਉਹ ਕਿਤੇ ਦਾ ਵੀ ਹੋਵੇ। ਪਹਿਲੀ ਗੱਲ ਤਾਂ ਤਹਿਸੀਲਦਾਰ ਸਾਹਿਬ ਸਾਨੂੰ ਵੀ ਉਲਝਾਉਂਦੇ ਰਹੇ, ਪਿੰਡ ਦਾ ਮੈਂਬਰ ਹੋਵੇ ਜੀ, ਜਾਂ ਉਹ ਉੱਥੇ ਦਾ ਲੰਬੜਦਾਰ ਹੋਵੇ ਜੀ, ਜਾਂ ਉਹ ਕੋਈ ਸਰਕਾਰੀ ਨੌਕਰੀ ਕਰਦਾ ਹੋਵੇ। ਜਦੋਂ ਅਸੀਂ ਕਿਹਾ ਵੀ ਜਿਹੜੇ ਆ ਲੰਬੜਦਾਰ ਤੇਰੇ ਦਫ਼ਤਰ ਦੇ ਬਾਹਰ ਖੜੇ ਨੇ, 3-3 ਮਹੀਨੇ ਦੀਆਂ ਰਜਿਸਟਰੀਆਂ ਕਢਾਓ, ਸਾਰਿਆਂ ਤੇ ਤਾਂ ਇਹਨਾਂ ਦਾ ਠੱਪਾ ਹੈ, ਤਾਂ ਫਿਰ ਕਹਿੰਦੇ ਨਹੀਂ ਜੀ ਭਾਵੇਂ ਤੁਸੀਂ ਵੀ ਪਾ ਦਿਓ। ਮਤਲਬ ਇੱਥੋਂ ਸਾਬਤ ਹੁੰਦਾ ਭਾਈ ਸਾਹਿਬ ਲੰਬੜਦਾਰ ਦੀ ਲੋੜ ਸਿਰਫ ਜਿਹੜਾ ਵਿਰਾਸਤੀ ਇੰਤਕਾਲ ਹੈ, ਜਿੱਥੇ ਕੁਰਸੀਨਾਮਾ ਬਣਦਾ ਉੱਥੇ ਹੈ, ਹੋਰ ਕਿਤੇ ਵੀ ਨਹੀਂ।
ਦੇਖੋ, ਮੈਂ ਤਦੇ ਹੀ ਤੁਹਾਨੂੰ ਬੇਨਤੀ ਕੀਤੀ ਪਬਲਿਕ ਨੂੰ ਸਾਰਿਆਂ ਨੂੰ ਵੀ ਆਪਦਾ ਉੱਥੋਂ ਬੰਦਾ ਨਾਲ ਲੈ ਕੇ ਆਓ, ਤੁਹਾਨੂੰ ਲੋੜ ਹੀ ਨਹੀਂ ਹੈਗੀ ਇੱਥੇ ਇਸ ਚੱਕਰ 'ਚ ਫਸਣ ਦੀ।
ਪਰ ਸਰ ਤੁਸੀਂ ਇੱਥੇ ਬੈਠੇ ਹੋ, ਤੁਸੀਂ ਰਜਿਸਟਰੀਆਂ ਚੈੱਕ ਕਰਦੇ ਹੋ, ਆਰਸੀ ਬੰਦਾ ਚੈੱਕ ਕਰਦਾ, ਫਿਰ ਤੁਸੀਂ ਕੀ ਚੈੱਕ ਕਰਦੇ ਹੋ ਜੀ?
ਰਜਿਸਟਰੀ ਵੀ ਦੂਜੀ ਗੱਲ ਇਹ ਹੈ,
ਕਿਵੇਂ ਤੁਸੀਂ ਲੰਬੜਦਾਰ ਜਦੋਂ ਹੈ ਹੀ ਨਹੀਂ ਉੱਥੇ ਦਾ ਰਜਿਸਟਰੀ ਕਿਵੇਂ ਹੋ ਰਹੀ ਹੈ?
ਦੇਖੋ, ਜਿਹੜਾ ਨੰਬਰਦਾਰ ਕੋਈ ਵੀ ਹੈ ਜਿਹੜਾ ਗਵਾਹੀ ਪਾਉਂਦਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਮਤਲਬ ਤੁਸੀਂ ਆ ਕੇ ਗਵਾਹੀ ਪਾ ਦਿਓ ਵੀ ਆ ਮੈਂ ਇਹਨੂੰ ਬੰਦੇ ਨੂੰ ਜਾਣਦਾ ਨਿੱਜੀ ਤੌਰ 'ਤੇ, ਅਸੀਂ ਤੁਹਾਡੀ ਵੀ ਮੰਨ ਲੈਣੀ ਹੈ।
ਇਹ ਡੀਸੀ ਸਾਹਿਬ ਦੇ ਦਫ਼ਤਰ ਦੀ ਆਪਾਂ ਗੱਲ ਕਰਦੇ ਆ ਪਟਿਆਲੇ, ਜਿੱਥੇ ਡੀਸੀ ਸਾਹਿਬ ਵੀ ਬਹਿੰਦੇ ਆ, ਐਸਐਸਪੀ ਸਾਹਿਬ ਵੀ ਬਹਿੰਦੇ ਆ, ਏਡੀਸੀ ਸਾਹਿਬ ਵੀ, ਐਸਡੀਐਮ ਸਾਹਿਬ ਵੀ। ਤਾਂ ਉੱਥੇ ਜੇ ਕੁਝ ਹੋ ਰਿਹਾ ਲੋਕਾਂ ਨਾਲ ਲੁੱਟ ਹੁੰਦੀ ਹੈ, ਤਾਂ ਫਿਰ ਹਿੱਸਾ ਕਿਹੜਾ ਬਚਿਆ ਪੰਜਾਬ ਦਾ ਜਿੱਥੇ ਲੁੱਟ ਨਹੀਂ ਹੁੰਦੀ?
ਸਰ ਆਪਾਂ ਲੋਕਾਂ 'ਚ ਦੇਖਦੇ ਹਾਂ ਵੀ 1% ਦੀ ਗੱਲ ਚੱਲਦੀ ਹੈ, ਕੋਈ ਕਹਿੰਦਾ ਵੀ ਬਾਹਰ ਲੰਬੜਦਾਰ 500 ਰੁਪਇਆ ਲੈ ਕੇ ਲੈਂਦਾ, ਉਹਨਾਂ ਦੇ ਤਾਂ ਪਤਾ ਹੀ ਆਪਾਂ ਸਾਰਿਆਂ ਨੂੰ 500 ਰੁਪਇਆ ਲੈਂਦੇ ਆ, ਲਾਉਂਦੇ ਆ ਮੋਹਰ, ਉਹ ਸਿਰਫ ਤੁਹਾਨੂੰ ਜਾਣਦੇ ਆ, ਨਾ ਕਿ ਲੋਕਾਂ ਨੂੰ।
ਨੰਬਰਦਾਰ ਦਰਅਸਲ ਇਹ ਹੈ, ਜਿਹੜਾ ਨੰਬਰਦਾਰ ਜਾਂ ਤਸਦੀਕ ਜਿਹਨੇ ਵੀ ਕਰਨੀ ਹੁੰਦੀ ਹੈ, ਦਰਅਸਲ ਉਹਨੇ ਤਸਦੀਕ ਹੀ ਉਸ ਬੰਦੇ ਦੀ ਕਰਨੀ ਹੁੰਦੀ ਹੈ ਜਿਹੜਾ ਰਜਿਸਟਰੀ ਕਰਾਉਣ ਆ ਰਿਹਾ, ਜਿਹੜਾ ਵੇਚਣ ਵਾਲਾ ਜਾਂ ਖਰੀਦਣ ਵਾਲਾ, ਉਹਨਾਂ ਨੂੰ ਜਾਣਦਾ ਹੋਣਾ ਚਾਹੀਦਾ।
ਜੀ। ਪਰ ਅਸੀਂ ਤਾਂ ਕਹਿੰਦੇ ਹਾਂ ਜਾਣਦਾ ਹੋਣਾ ਚਾਹੀਦਾ ਜੋ ਨਿਯਮ ਨੇ, ਪਰ ਜਿਹੜੇ 5 ਲੰਬੜਦਾਰ ਬਾਹਰ ਖੜੇ ਨੇ ਇਹ ਕਿੱਥੇ ਸਾਰੇ ਪਟਿਆਲੇ ਨੂੰ ਜਾਣਦੇ ਨੇ ਜੀ? ਇਹ ਤਾਂ ਜਾਣਦੇ ਨਹੀਂ, ਉਹ ਸਿਰਫ ਤੁਹਾਡੇ ਸਟਾਫ ਨੂੰ ਜਾਂ ਤੁਹਾਨੂੰ ਜਾਣਦੇ ਨੇ ਜ਼ਰੂਰ।
ਸਰਕਾਰ ਨੇ ਕਈ ਵਾਰੀ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਭ੍ਰਸ਼ਟ ਅਫਸਰ ਨੇ ਉਹਨਾਂ ਤੇ ਨਕੇਲ ਕਸੀ ਜਾਵੇ। ਅਸੀਂ ਲੁਧਿਆਣੇ ਦੀਆਂ ਖਬਰਾਂ ਦਿਖਾਈਆਂ ਵੀ ਇੱਕ ਦਿਨ ਦੇ ਵਿੱਚ ਬਿਨਾਂ ਐਨਓਸੀ ਤੋਂ ਸਮੇਂ ਦੇ ਵਿੱਚ 100-100 ਰਜਿਸਟਰੀਆਂ ਮੈਡਮ ਕਰਦੀ ਰਹਿੰਦੀ ਸੀ, 50,000 ਰੁਪਏ ਇੱਕ ਰਜਿਸਟਰੀ ਤੋਂ ਲੈਂਦੇ ਸੀ। 100 ਰਜਿਸਟਰੀ ਦਾ ਦੇਖੋ ਤੁਸੀਂ ਕਿੰਨੇ ਪੈਸੇ ਰੋਜ਼ ਹੋ ਗਏ। ਇਸੇ ਤਰ੍ਹਾਂ ਕੋਈ ਜਿਹੜਾ ਤਹਿਸੀਲਦਾਰ ਆ ਉਹ ਆਪਣੀਆਂ ਰਜਿਸਟਰੀਆਂ ਚੱਕ ਕੇ ਕਿਸੇ ਹੋਰ ਜਗ੍ਹਾ ਕਰ ਲਿਆਉਂਦਾ ਸੀ, ਉੱਥੇ ਵੀ ਪੈਸੇ ਬਣਾਉਂਦੇ ਸੀ। ਪਰ ਜਦੋਂ ਸਰਕਾਰ ਨਕੇਲ ਕੱਸਦੀ ਹੈ ਤਾਂ ਸਰਕਾਰ ਨੂੰ ਅੱਖਾਂ ਦਿਖਾਉਂਦੇ ਨੇ ਇਹ ਅਧਿਕਾਰੀ ਜਿਹੜੇ ਕਰਪਟ ਅਧਿਕਾਰੀ ਨੇ, ਤੇ ਪਿੱਛੇ ਜਿਹੜੇ ਸਹੀ ਅਧਿਕਾਰੀ ਨੇ ਤੇ ਉਹਨਾਂ ਨੂੰ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ।
ਐਡੀ ਅਹਿਮ ਜ਼ਿੰਮੇਵਾਰੀ, ਟਾਈਪਰਾਈਟਰ ਤੁਹਾਡੇ ਅੱਗੇ ਬੈਠੇ ਨੇ, ਉਹ ਵੀ ਪ੍ਰਾਈਵੇਟ ਹੈ, ਉਧਰ ਜਿਹੜਾ ਰਜਿਸਟਰੀਆਂ ਦੇ ਰਿਹਾ ਨਕਲਾਂ ਉਹ ਵੀ ਪ੍ਰਾਈਵੇਟ ਹੈ, ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਸੇਵਾ ਤੇ ਦੇ ਦੋਗੇ?
ਉਹ ਤੁਹਾਡੀ ਮਾਨ ਨਿਊਜ਼ ਦਾ ਹੈਗਾ ਉਹ ਲਾਓ, ਠੀਕ ਹੈ, ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ ਇਸ ਸੰਬੰਧੀ। ਫਿਰ ਤੁਹਾਡੀ ਮਾਨ ਨਿਊਜ਼ ਦਾ ਹੈਗਾ ਉਹ ਲਾਓ,
ਠੀਕ ਹੈ, ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ ਇਸ ਸੰਬੰਧੀ ਫਿਰ।
ਕਿਸੇ ਵੀ ਤਹਿਸੀਲ ਦੇ ਵਿੱਚ ਆਪਾਂ ਰਜਿਸਟਰੀ ਕਰਾਉਣ ਜਾਂਦੇ ਹਾਂ ਰਜਿਸਟਰਾਰ ਦੇ, ਉਹ ਜਦੋਂ ਤੱਕ ਉਹ ਪਿੰਡ ਦਾ ਲੰਬੜਦਾਰ ਆਉਂਦਾ ਨਹੀਂ, ਉਹ ਉਦੋਂ ਤੱਕ ਰਜਿਸਟਰੀ ਨਹੀਂ ਕਰਦੇ।
ਮੈਂ ਨਾ ਜੀ
ਉਹ ਪੁੱਛਣਗੇ ਤੁਹਾਡਾ ਲੰਬੜਦਾਰ ਆ ਗਿਆ, ਤੁਹਾਡਾ ਲੰਬੜਦਾਰ ਆ ਗਿਆ, ਇਹ ਕਿਉਂ ਜੀ?
ਤਾਂ ਮਸਲਾ ਜਿੱਥੇ ਤਬਦੀਲ ਮਲਕੀਅਤ ਦੀ ਰਜਿਸਟਰੀ ਹੈ, ਉੱਥੇ ਤਾਂ ਉਹ ਕਹਿੰਦੇ ਆ, ਕਿਉਂਕਿ ਉਹਨੇ ਉੱਥੇ ਇੱਕ ਕੁਰਸੀਨਾਮਾ ਤਸਦੀਕ ਕਰਨਾ ਹੁੰਦਾ। ਤਬਦੀਲ ਮਲਕੀਅਤ ਦੀ ਰਜਿਸਟਰੀ ਦੇ ਵਿੱਚ ਨੰਬਰ ਦੀ ਲੋੜ ਤਾਂ ਪੈਂਦੀ ਕਿਉਂਕਿ ਕੁਰਸੀਨਾਮਾ ਜਿਹੜਾ ਤਸਦੀਕ ਕਰਨਾ ਉਹ ਨੰਬਰਦਾਰ ਦੀ ਜ਼ਿੰਮੇਵਾਰੀ ਹੈ, ਉਸੇ ਪਿੰਡ ਦੀ ਨੰਬਰਦਾਰ ਦੀ ਜ਼ਿੰਮੇਵਾਰੀ ਹੈ।
ਉਹ ਉਸੇ ਪਿੰਡ ਦਾ ਜਾਂ ਉਸ ਏਰੀਏ ਦਾ।
ਉਸ ਕਰਕੇ ਉਸ ਨੰਬਰਦਾਰ ਨੂੰ ਅਸੀਂ ਕਹਿੰਦੇ ਹਾਂ ਵੀ ਜਿੱਥੇ ਕੁਰਸੀਨਾਮਾ ਤਬਦੀਲ ਮਲਕੀਅਤ ਆ ਗਈ, ਜਿੱਥੇ ਬੈ ਦੀ ਰਜਿਸਟਰੀ ਹੈ ਜਾਂ ਹੋਰ ਹੈ, ਉੱਥੇ ਤਾਂ ਕੋਈ ਵੀ ਬੰਦਾ ਆ ਕੇ ਕਰ ਸਕਦਾ, ਉਹ 'ਚ ਕੋਈ ਦਿੱਕਤ ਨਹੀਂ ਹੈਗੀ।
ਕੋਈ ਦਿੱਕਤ
ਹਾਂ, ਜਿਹਦਾ ਆਧਾਰ ਕਾਰਡ ਜਿਹਦੇ ਕੋਲ ਹੈਗਾ, ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਤਾਂ ਉਹਨਾਂ ਨੂੰ ਜਾਣਦਾ।
ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਦੋਸਤੋ, ਗੱਲਬਾਤ ਰੰਗਲੇ ਪੰਜਾਬ ਦੀ ਕਰਦੇ ਹਾਂ। ਪਿਛਲੇ ਦਿਨਾਂ ਦੀ ਗੱਲਬਾਤ ਕਰੀਏ ਤਾਂ ਆਪਾਂ ਅਕਸਰ ਤੁਸੀਂ ਦੇਖਦੇ ਹੋ, ਅਖਬਾਰਾਂ 'ਚ ਪੜ੍ਹਦੇ ਹੋ, ਸੋਸ਼ਲ ਮੀਡੀਆ ਤੇ ਦੇਖਦੇ ਹੋ, ਤਾਂ ਕਈ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਲਿਪਤ ਹੁੰਦੇ ਨਜ਼ਰ ਆਏ ਨੇ ਕਰਪਸ਼ਨ ਦੇ ਵਿੱਚ। ਤਹਿਸੀਲਦਾਰ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰ ਲਓ, ਜਾਂ ਇੱਕ ਪਿਛਲੇ ਦਿਨ ਇੱਕ ਬੜੀ ਚਰਚਾ ਦਾ ਵਿਸ਼ਾ ਬਣਿਆ ਤਹਿਸੀਲਦਾਰ। ਇਸੇ ਤਰ੍ਹਾਂ ਅਸੀਂ ਇਹ ਜਿਹੜਾ ਐਪੀਸੋਡ ਹੈ ਤੁਹਾਡੇ ਲਈ ਲੈ ਕੇ ਆਏ ਹਾਂ, ਪਟਿਆਲੇ ਦੀ ਤਹਿਸੀਲ ਦੀ ਗੱਲ ਕਰਦੇ ਹਾਂ, ਜਿੱਥੇ ਸਬ ਰਜਿਸਟਰਾਰ ਮਨਿੰਦਰ ਜੀ ਬੈਠਦੇ ਨੇ। ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਜਾ ਕੇ, ਕੀ ਕੀ ਗੱਲਬਾਤ ਹੋਈ ਹੈ ਤੁਸੀਂ ਹਾਈਲਾਈਟ ਦੇ ਵਿੱਚ ਵੀ ਦੇਖੀ ਹੈ, ਜਿੱਥੇ ਜ਼ਰੂਰਤ ਹੋਊਗੀ ਤੁਹਾਨੂੰ ਫੇਰ ਦਿਖਾ ਦਾਂਗੇ। ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਹਾਡੀ ਇੰਟਰਵਿਊ ਕਰਨੀ ਹੈ ਵੀ ਲੋਕ ਹੈ ਜਿਹੜੇ ਠੱਗੀ ਦਾ ਸ਼ਿਕਾਰ ਨਾ ਹੋਣ, ਕਿਵੇਂ ਬਚ ਸਕਦੇ। ਸਾਰਾ ਕੁਝ ਤੁਸੀਂ ਦੇਖਿਆ ਵੀ ਅਸੀਂ ਲੰਬੜਦਾਰੀ ਤੋਂ ਸ਼ੁਰੂ ਕੀਤੀ ਵੀ ਲੰਬੜਦਾਰ ਜ਼ਰੂਰੀ ਹੈ। ਉਹਨਾਂ ਨੇ ਕਿਹਾ ਨਹੀਂ, ਤੁਸੀਂ ਆਪਣੇ ਪਿੰਡ ਦੇ ਕਿਸੇ ਵੀ ਮੋਹਤਬਾਰ ਬੰਦੇ ਤੋਂ ਮਤਲਬ ਇਹ ਆਪਣਾ ਜਿਹੜਾ ਗਵਾਹੀ ਪਵਾ ਸਕਦੇ ਹੋ। ਅਸੀਂ ਕਿਹਾ ਕਿੱਦਾਂ ਦਾ ਮੋਹਤਬਾਰ? ਉਹ ਕਹਿੰਦੇ ਸਰਕਾਰੀ ਨੌਕਰ ਹੋ ਸਕਦਾ ਜਾਂ ਕੋਈ ਮੈਂਬਰ ਹੋ ਸਕਦਾ ਜਾਂ ਕੋਈ ਲੰਬੜਦਾਰ ਹੋ ਸਕਦਾ। ਅਸੀਂ ਕਿਹਾ ਠੀਕ ਹੈ ਜੀ। ਪਰ ਆਖਰ ਨੂੰ ਆ ਕੇ ਗੱਲ ਇੱਥੇ ਮੁੱਕਦੀ ਹੈ ਵੀ ਬਾਅਦ ਦੇ ਵਿੱਚ ਉਹਨਾਂ ਨੂੰ ਕਹਿਣਾ ਪਿਆ ਵੀ ਕੋਈ ਵੀ ਬੰਦਾ ਜਿਹੜਾ ਤੁਹਾਨੂੰ ਜਾਣਦਾ ਤੁਸੀਂ ਉਹਦੀ ਗਵਾਹੀ ਪਾ ਸਕਦੇ ਹੋ। ਅਸੀਂ ਸਵਾਲ ਖੜਾ ਕੀਤਾ ਫਿਰ ਜਿਹੜੇ ਬਾਹਰ 5-7 ਲੰਬੜਦਾਰ ਨੇ ਤੁਹਾਡੇ ਕੋਲੇ ਪੱਕੇ ਇਹ ਕਈ ਸਾਲਾਂ ਤੋਂ ਇਹੀ ਠੱਪੇ ਲਾ ਰਹੇ ਨੇ, ਕਈ ਲੰਬੜਦਾਰਾਂ ਤੇ ਵੀ ਪਰਚੇ ਦਰਜ ਹੋਏ ਨੇ ਗਲਤ ਫਲਤ ਗਵਾਹੀਆਂ ਪਾਉਣ ਦੇ ਚੱਕਰ ਦੇ ਵਿੱਚ। ਤਾਂ ਜੇ ਅਸੀਂ ਕੈਲਕੂਲੇਸ਼ਨ ਕਰੀਏ ਤਾਂ ਤਹਿਸੀਲਦਾਰ ਸਾਹਿਬ ਕਹਿੰਦੇ 190 ਦੇ ਕਰੀਬ ਮੈਂ ਰਜਿਸਟਰੀਆਂ ਕਰਦਾ। ਤਾਂ ਵੀਰ ਜੀ ਲੱਖ ਰੁਪਈਆ ਘੱਟ ਤੋਂ ਘੱਟ ਮੈਂ ਕਹਿ ਰਿਹਾ, 500 ਰੁਪਈਆ ਇੱਕ ਗਵਾਹੀ ਪਾਉਣ ਦਾ ਉੱਥੇ ਕਹਿੰਦੇ ਲੰਬੜਦਾਰ ਜੀ ਨੂੰ ਦੇ ਦਿਓ, ਲੱਖ ਰੁਪਈਆ ਹੋ ਗਿਆ। ਬਾਈ ਜੀ 5 ਲੰਬੜਦਾਰ ਨੇ, ਇਹਦਾ ਮਤਲਬ 20-20 ਹਜ਼ਾਰ ਰੁਪਈਆ ਉਹ ਘਰ ਨੂੰ ਲੈ ਕੇ ਜਾਂਦੇ ਨੇ ਰੋਜ਼। ਨਹੀਂ, ਕਿਤੇ ਨਾ ਕਿਤੇ ਇਹ 'ਚ ਵੀ ਦਾਲ 'ਚ ਕਾਲਾ ਲੱਗਦਾ। ਜੇ 30 ਦਿਨਾਂ ਦੀ ਗੱਲ ਕਰੀ ਤਾਂ 30 ਲੱਖ ਰੁਪਈਆ ਲੰਬੜਦਾਰਾਂ ਨੂੰ ਹੀ ਚਲਾ ਗਿਆ, ਘੱਟ ਤੋਂ ਘੱਟ ਮੈਂ ਗੱਲ ਕਰਦਾ 30 ਲੱਖ ਰੁਪਈਆ 30 ਦਿਨਾਂ ਦਾ ਹੋ ਗਿਆ। ਜੇ ਉਹਨਾਂ ਨੂੰ ਲੱਖ ਲੱਖ 2-2 ਲੱਖ ਵੀ ਦਿੰਦੇ ਨੇ ਪੰਜਾਂ ਨੂੰ ਤਾਂ 10 ਲੱਖ ਹੋਇਆ, ਤਾਂ 20 ਲੱਖ ਰੁਪਈਆ ਫੇਰ ਇਹ ਬਚਦਾ, ਉਹ ਕਿੱਥੇ ਜਾਂਦਾ? ਜਿਹੜਾ ਮਤਲਬ ਬੋਝ ਬੰਦੇ ਤੇ ਨਹੀਂ ਵੀ ਪੈਣਾ ਉਹ ਵੀ ਅਨਸੈਸਰੀ ਲੋਕਾਂ ਦੇ ਵਜਨ ਪਾਇਆ ਹੋਇਆ, ਭਾਵੇਂ ਅਮੀਰ ਆ ਭਾਵੇਂ ਗਰੀਬ ਆ ਉਹਨਾਂ ਤੇ। ਦੂਸਰੀ ਗੱਲ ਅਸੀਂ ਕੀਤੀ ਵੀ ਇੱਥੇ ਪ੍ਰਾਈਵੇਟ ਬੰਦੇ ਤੁਸੀਂ ਰੱਖੇ ਹੋਏ। ਪਹਿਲਾਂ ਤਾਂ ਜਵਾਬ ਦਿੰਦੇ ਦਿਖੇ, ਫਿਰ ਕਹਿੰਦੇ ਹਾਂ ਦੋ ਕੁ ਬੰਦੇ ਮੈਂ ਰੱਖੇ ਹੋਏ ਨੇ। ਤੇ ਇਹੀ ਸਾਰਾ ਭਾਂਡਾ ਭੰਨਿਆ ਉਹਨਾਂ ਦੇ ਰਜਿਸਟਰੀ ਕਲਰਕ ਨੇ ਵੀ ਹਾਂ ਅਸੀਂ 6 ਬੰਦੇ ਰੱਖੇ ਹੋਏ ਨੇ।
ਸੈਲਰੀ ਕੌਣ ਦਿੰਦਾ ਭਾਈ ਇਹਨਾਂ ਨੂੰ? ਅੱਜ ਸੈਲਰੀ ਤਾਂ ਆਪਣੇ ਨੌਕਰ ਨੂੰ ਦੇਣੀ ਮੁਸ਼ਕਲ ਹੋਈ ਜਾਂਦੀ ਹੈ, ਤੁਸੀਂ 6-6 ਬੰਦਿਆਂ ਨੂੰ ਤਨਖਾਹ ਕੌਣ ਦਿੰਦਾ? ਰਜਿਸਟਰੀ ਕਲਰਕ ਦਿੰਦਾ ਜਾਂ ਤਹਿਸੀਲਦਾਰ ਸਾਹਿਬ ਦਿੰਦੇ ਨੇ, ਯਾਨੀ ਕਿ ਮਨਿੰਦਰ ਜੀ ਸਬ ਰਜਿਸਟਰਾਰ ਦਿੰਦੇ ਨੇ। ਤਾਂ ਉਹ ਕਿਸ ਤਰ੍ਹਾਂ ਸਾਨੂੰ ਇਸ ਸਵਾਲ ਦੇ ਜਵਾਬ 'ਚ ਬੋਲੇ ਨੇ, ਤੁਸੀਂ ਸਾਰਾ ਕੁਝ ਆਡੀਓ 'ਚ ਵੀ ਸੁਣਿਆ, ਵੀਡੀਓ 'ਚ ਵੀ ਦੇਖਿਆ। ਤੇ ਹੁਣ ਸਵਾਲ ਕੌਣ ਕਰੂਗਾ? ਅਸੀਂ ਇੱਥੇ ਸਵਾਲ ਖੜਾ ਕਰਦੇ ਹਾਂ ਸਰਕਾਰ ਨੂੰ ਵੀ ਅੱਜ ਆਮ ਜਨਤਾ ਕਿਤੇ ਅਧਿਕਾਰੀਆਂ ਕੋਲੇ, ਅਫਸਰਾਂ ਕੋਲੇ ਜਾਂਦੀ ਹੈ ਤਾਂ ਉਹਨਾਂ ਨੂੰ ਕੋਈ ਜਵਾਬ ਦੇ ਨਹੀਂ ਹੈਗਾ, ਕਹਿੰਦੇ ਅਸੀਂ ਨਹੀਂ ਜਵਾਬ ਦੇਣਾ। ਉਸ ਤੋਂ ਬਾਅਦ ਲੋਕ ਮੀਡੀਆ ਕੋਲ ਸਵਾਲ ਚੁੱਕਦੇ ਆ। ਜਦੋਂ ਮੀਡੀਆ ਅਧਿਕਾਰੀ ਜਾਂਦੇ ਨੇ ਤਾਂ ਉੱਥੇ ਵੀ ਇਹ ਕਹਿੰਦੇ ਵੀ ਸਾਨੂੰ ਸਵਾਲ ਨਾ ਕਰੋ, ਜੋ ਕਰਨਾ ਤੁਸੀਂ ਕਰੋ। ਇਹੀ ਕੁਝ ਮਨਿੰਦਰ ਜੀ ਨੇ ਕਿਹਾ ਵੀ ਜੋ ਤੁਸੀਂ ਕਰਨਾ ਕਰੋ, ਮੈਂ ਇਹ ਚੀਜ਼ ਦਾ ਜਵਾਬ ਦੇ ਹੈ ਨਹੀਂ ਵੀ ਤਨਖਾਹ ਕਿੱਥੋਂ ਦਿੰਦੇ ਆ। ਹੁਣ ਜੇ ਆਪਾਂ ਗੱਲ ਕਰੀਏ ਜੀ, 6 ਬੰਦੇ ਰੋਜ਼ਾਨਾ ਇੱਕ ਸਰਕਾਰੀ ਦਸਤਾਵੇਜ਼ ਨੇ ਜਿਹੜੇ ਲੋਕਾਂ ਦੀ ਮਿਹਨਤ ਦੀ ਕਮਾਈ ਨਾਲ ਕੋਈ ਪਲਾਟ ਖਰੀਦਦਾ ਹੈ, ਕੋਈ ਆਪਣੀ ਜ਼ਮੀਨ ਵੇਚਦਾ ਹੈ, ਕਿੰਨੇ ਲੋਕ ਉੱਥੇ ਜਾਂਦੇ ਨੇ ਵੀ ਇਹ ਸਰਕਾਰੀ ਹੱਥਾਂ ਦੇ ਵਿੱਚ ਸੁਰੱਖਿਅਤ ਨੇ ਸਾਡੇ ਪੇਪਰ। ਪਰ ਉਹ ਤਾਂ ਪ੍ਰਾਈਵੇਟ ਬੰਦੇ ਦੇਖਦੇ ਨੇ, ਪ੍ਰਾਈਵੇਟ ਬੰਦਾ ਸਰਕੂਲਰ ਕਰਦਾ ਉਹਨਾਂ ਨੂੰ, ਪ੍ਰਾਈਵੇਟ ਬੰਦਾ ਹੀ ਲੋਕਾਂ ਨੂੰ ਦੇ ਕੇ ਆਉਂਦਾ ਅਰਜ਼ੀ ਨਵੀਸਾਂ ਨੂੰ। ਉੱਥੋਂ ਜੋ ਜੋ ਸਿਸਟਮ ਚੱਲਦਾ, ਦੇਖੋ ਬਿਨਾਂ ਤੱਥਾਂ ਤੋਂ ਅਸੀਂ ਕੁਝ ਨਹੀਂ ਕਹਿਣਾ। ਜਿਹੜੇ ਸਾਡੇ ਕੋਲ ਤੱਥ ਨੇ, ਜਿੱਥੇ ਆਪ ਖੁਦ ਮੰਨੇ ਨੇ ਤਹਿਸੀਲਦਾਰ ਸਾਹਿਬ, ਮਾਣੀ ਕਿ ਸਬ ਰਜਿਸਟਰਾਰ ਸਾਹਿਬ ਖੁਦ ਮੰਨੇ ਨੇ ਵੀ ਹਾਂ ਅਸੀਂ ਬੰਦੇ ਵੀ ਰੱਖੇ ਹੋਏ ਨੇ, ਉਹਨਾਂ ਦਾ ਅਰਜ਼ੀ ਨਵੀਸ ਵੀ ਮੰਨਿਆ ਵੀ ਅਸੀਂ ਬੰਦੇ ਰੱਖੇ ਹੋਏ ਨੇ, ਅਸੀਂ ਸਵਾਲ ਖੜਾ ਕੀਤਾ ਤਨਖਾਹ ਕੌਣ ਦਿੰਦਾ। ਦੂਜੀ ਗੱਲ ਹੈ ਲੰਬੜਦਾਰਾਂ ਦੀ, ਵੀ ਲੰਬੜਦਾਰ 500 ਤੋਂ ਲੈ ਕੇ 1000, 2-2000 ਤੱਕ ਇਹ ਜਿਹੜੇ ਆਪਣਾ ਠੱਪਾ ਲਾਉਣ ਦਾ ਉੱਥੇ ਲੈਂਦੇ ਨੇ, ਜਿਹੜੇ ਕਿਸੇ ਨੂੰ ਜਾਣਦੇ ਹੀ ਹੈ ਨਹੀਂ। ਹੁਣ ਇੱਥੇ ਸਰਕਾਰ ਨੂੰ ਨਹੀਂ ਦਿਖਦਾ, ਅਫਸਰ ਅਧਿਕਾਰੀਆਂ ਨੂੰ ਨਹੀਂ ਦਿਖਦਾ ਵੀ ਉਹੀ 5 ਬੰਦੇ ਕਿੰਨੇ ਸਾਲਾਂ ਤੋਂ ਖੜੇ ਨੇ ਬਾਹਰ, ਜਿਹੜੇ ਤੁਹਾਨੂੰ ਜਾਣਦੇ ਹੀ ਹੈ ਨਹੀਂ, ਸਿਰਫ ਪੈਸਾ ਦਿਓ ਜਦੀ ਕਹਿੰਦੇ ਅਸੀਂ ਜਾਣਦੇ ਹਾਂ। ਅਸੀਂ ਤਹਿਸੀਲਦਾਰ ਸਾਹਿਬ ਨੂੰ ਕਿਹਾ ਵੀ ਸਿਰਫ ਤੁਹਾਨੂੰ ਜਾਣਦੇ ਨੇ ਜੀ, ਇਹ ਜਿਹੜੇ ਲੋਕ ਰਜਿਸਟਰੀ ਕਰਾਉਣੇ ਨੇ ਉਹਨਾਂ ਨੂੰ ਨਹੀਂ ਜਾਣਦੇ। ਇਸ ਕਰਕੇ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ, ਠੱਗੀ ਦਾ ਸ਼ਿਕਾਰ ਨਾ ਹੋਵੋ। ਜੇ ਇਹ ਕਹਿੰਦੇ ਨੇ ਵੀ 9 ਤੋਂ 11 ਵਜੇ ਤੱਕ ਲੋਕ ਰਜਿਸਟਰੀ ਕਰਾਉਣ ਨਹੀਂ ਆਉਂਦੇ, ਉਹ ਤੁਹਾਡੇ ਤੇ ਭਾਂਡਾ ਭੰਨਤਾ ਲੋਕਾਂ ਤੇ, ਆਮ ਜਨਤਾ ਤੇ ਇਹਨਾਂ ਨੇ ਭਾਂਡਾ ਭੰਨਤਾ ਵੀ 9 ਤੋਂ 12 ਵਜੇ ਤੱਕ ਤਾਂ ਰਜਿਸਟਰੀ ਕਰਾਉਣੀ ਨਹੀਂ ਆਉਂਦੇ ਭਾਈ, 1 ਵਜੇ ਇਕੱਠ ਹੋ ਜਾਂਦਾ। ਸਾਨੂੰ ਸਮਝ ਨਹੀਂ ਲੱਗਦੀ ਵੀ ਤੁਹਾਡਾ ਕਿਹੜਾ ਮਤਲਬ ਐਡਾ ਮਜਬੂਰੀ ਹੈ ਵੀ ਤੁਸੀਂ ਰਾਤ ਦੇ 8-8 ਵਜੇ ਤੱਕ ਲੋਕਾਂ ਦੇ ਰਜਿਸਟਰੀਆਂ ਕਰੋ। ਸਰਕਾਰ ਤਾਂ ਕਹਿੰਦੀ ਹੈ ਵੀ ਤੁਸੀਂ ਪ੍ਰੋਪਰ 9 ਵਜੇ ਆਓ, 5 ਵਜੇ ਤੱਕ ਆਪਣਾ ਕੰਮ ਕਰੋ। ਜੇ ਤੁਸੀਂ ਉਹੀ ਇਮਾਨਦਾਰੀ ਨਾਲ ਕੰਮ ਕਰੋ ਤਾਂ ਸਾਰਾ ਹੀ ਕੰਮ ਉਸ ਸਮੇਂ ਦੇ ਵਿੱਚ ਨਿਪਟਦਾ, ਪਰ ਨਹੀਂ ਕਰਦੇ ਤੁਸੀਂ। ਵੀ ਪਿਛਲੇ ਦਿਨ ਅਸੀਂ ਆਰਟੀਓ ਆਫਿਸ ਦੀਆਂ ਖਬਰਾਂ ਵੀ ਚਲਾਈਆਂ ਸੀ ਵੀ ਉਹ ਵੀ ਰਾਤ ਦੇ 10-10 ਵਜੇ ਤੱਕ ਬੈਠ ਕੇ ਕੰਮ ਕਰਦੇ ਸੀ। ਬਹੁਤ ਸਰਕਾਰੀ ਮਹਿਕਮੇ ਨੇ ਜਿੱਥੇ ਝੋਲ ਮੋਲ ਚੱਲਦਾ, ਲੋਕਾਂ ਨਾਲ ਰੋਜ਼ਾਨਾ ਠੱਗੀ ਹੋ ਰਹੀ ਹੈ। ਮਾਨ ਸਾਹਿਬ ਤੱਕ ਇਹ ਗੱਲ ਬਹੁਤ ਜ਼ਰੂਰੀ ਆ ਪਹੁੰਚਾਉਣੀ ਵੀ ਤੁਹਾਡੇ ਦੇਖੋ ਆਪਾਂ ਪੀੜ੍ਹੀ ਥੱਲੇ ਸੋਟਾ ਫੇਰੀਏ ਵੀ ਕੀ ਹੋ ਰਿਹਾ ਪੰਜਾਬ ਦੇ ਵਿੱਚ। ਦਿੱਲੀ ਦੀਆਂ ਇਲੈਕਸ਼ਨਾਂ ਦਾ ਰਿਜ਼ਲਟ ਸਾਰਿਆਂ ਨੇ ਦੇਖਿਆ, ਇਹ ਨਾ ਹੋਵੇ ਪੰਜਾਬ ਦੇ ਵਿੱਚ ਉਸ ਤੋਂ ਵੀ ਮਾੜਾ ਹੋਵੇ। ਹਲੇ ਵੀ ਸਮਾਂ ਮੀਡੀਆ ਹੋਣ ਦੇ ਨਾਤੇ ਅਸੀਂ ਸਾਰਾ ਕੁਝ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ, ਅਫਸਰਾਂ ਅਧਿਕਾਰੀਆਂ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਅਜਿਹੇ ਅਧਿਕਾਰੀ ਜਿਹੜੇ ਮੰਨ ਰਹੇ ਨੇ ਵੀ ਹਾਂ ਅਸੀਂ ਲੋਕਾਂ ਨਾਲ ਸ਼ਰੇਆਮ ਲੁੱਟ ਹੋ ਰਹੀ ਹੈ, ਉੱਥੇ ਸਭ ਕੁਝ ਦਿਖ ਰਿਹਾ। ਇਸੇ ਤਰ੍ਹਾਂ ਆਪਣੀ ਜੇਬ 'ਚੋਂ ਕੋਈ ਪੈਸਾ ਨਹੀਂ ਦਿੰਦਾ, ਇਹ ਲੋਕਾਂ ਦੀ ਲੁੱਟ ਕੀਤੀ ਦਾ ਹੀ ਪੈਸਾ ਜਿਹੜਾ ਪ੍ਰਾਈਵੇਟ ਬੰਦਿਆਂ ਨੂੰ ਦਿੱਤਾ ਜਾਂਦਾ। ਦੇਖੋ ਸਭ ਤੋਂ ਵੱਡੀ ਗੱਲ, ਕਿੱਡਾ ਵੱਡਾ ਬਚਾਅ ਹੈ ਇਹਨਾਂ ਦਾ।
ਜੇ ਕਿਤੋਂ ਰਿਸ਼ਵਤ ਲੈਣੀ ਹੈ, ਕੋਈ ਅੜੀ ਖੁੜੀ ਗੱਲ ਅੜਦੀ ਹੈ ਰਜਿਸਟਰੀ, ਤਾਂ ਉਹ 10, 20 ਹਜ਼ਾਰ, 50 ਹਜ਼ਾਰ ਜਾਂ ਕੋਈ ਰਿਸ਼ਵਤ ਲੈਣੀ, ਉਹ ਪ੍ਰਾਈਵੇਟ ਬੰਦੇ ਥਰੂ ਲੈਣੀ ਹੈ, ਕਿਉਂਕਿ ਪ੍ਰਾਈਵੇਟ ਬੰਦੇ ਤੇ ਕੋਈ ਪਰਚਾ ਨਹੀਂ ਹੋਣਾ ਜਾਂ ਕੁਝ ਵੀ ਨਹੀਂ ਹੋਣਾ। ਅਸੀਂ ਵੀ ਸਵਾਲ ਕੀਤਾ ਵੀ ਜੇ ਇਹ ਕਿਸੇ ਤੋਂ ਪੈਸੇ ਲੈਂਦੇ ਨੇ ਜਾਂ ਕੋਈ ਕਾਗਜ਼ ਉਰਾ ਪਰਾਂ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ? ਤਾਂ ਨਹੀਂ ਜੀ, ਤੁਸੀਂ ਸਬੂਤ ਲਿਆਓ। ਬਾਈ ਜੀ, ਸਬੂਤ ਕਿਉਂ ਲਿਆਈਏ? ਤੁਹਾਡੇ ਕੋਲ ਅਧਿਕਾਰ ਕੀ ਹੈ ਪ੍ਰਾਈਵੇਟ ਬੰਦੇ ਰੱਖਣ ਦਾ? ਤੁਸੀਂ ਕਿਹਦੇ ਆਰਡਰ ਨਾਲ ਰੱਖੇ ਨੇ? ਤੁਸੀਂ ਕਿਹਾ, ਮੈਂ ਸ਼ੌਕਤ ਪਰੇ ਸਾਹਿਬ ਸੀਗੇ ਡਿਪਟੀ ਕਮਿਸ਼ਨਰ ਪਟਿਆਲਾ ਦੇ, ਉਹਨਾਂ ਨਾਲ ਗੱਲ ਕੀਤੀ ਸੀ, ਉਹ ਤਾਂ ਬਦਲ ਕੇ ਚਲੇ ਗਏ ਜੀ। ਤੇ ਅੱਜ ਜਿਹੜੇ ਡੀਸੀ ਸਾਹਿਬ ਬੈਠੇ ਨੇ, ਜਦੋਂ ਚੈਕਿੰਗ ਕਰਨ ਕਿਤੇ ਰਾਉਂਡ ਲਾਉਂਦੇ ਨੇ, ਤੁਸੀਂ ਸਾਰੇ ਜਿਹੜੇ ਪ੍ਰਾਈਵੇਟ ਬੰਦੇ ਉਹਨਾਂ ਨੂੰ ਬਾਹਰ ਭਜਾ ਦਿੰਦੇ ਹੋ। ਕਿਉਂ? ਇਹਦਾ ਮਤਲਬ ਚੋਰੀ ਹੈ ਉੱਥੇ ਸਾਰਾ ਕੁਝ, ਚੋਰ ਮੋਰੀ ਰਾਹੀਂ ਸਾਰਾ ਕੁਝ ਹੋ ਰਿਹਾ। ਸਾਡਾ ਫਰਜ਼ ਹੈ ਲੋਕਾਂ ਨੂੰ ਅਵੇਅਰ ਕਰਨਾ, ਲੋਕ ਆਵਾਜ਼ ਚੁੱਕਣ, ਇਹ ਲੋਕਾਂ ਦੇ ਖਿਲਾਫ ਆਵਾਜ਼ ਚੁੱਕੋ ਵੀ ਅਸੀਂ ਸਮੇਂ ਤੇ ਆ ਕੇ ਬੈਠ ਜੰਨੇ ਹਾਂ, ਸਾਡਾ ਕੰਮ ਨਹੀਂ ਹੁੰਦਾ। ਮੁੜ ਕੇ ਜਦੋਂ ਭੀੜ ਹੋ ਜਾਂਦੀ ਹੈ, ਬੰਦਾ ਆਪੇ ਹੀ ਕਹਿੰਦਾ ਹਜ਼ਾਰ ਦੋ ਹਜ਼ਾਰ ਹੋਰ ਲੈ ਲਓ ਯਾਰ, ਮੇਰਾ ਖਹਿੜਾ ਛੱਡੋ। ਪਰ ਤੁਸੀਂ ਇੱਕ ਦੇਖੋ, ਉਹੀ 1000 2000 ਨਾਲ ਸ਼ਾਮ ਤੱਕ ਲੱਖਾਂ ਰੁਪਏ ਇਕੱਠੇ ਹੋ ਜਾਂਦੇ ਆ। ਉਹ ਕਿਹਦੀ ਜੇਬ 'ਚ ਜਾਂਦੇ ਆ, ਕਿਹਨੂੰ ਹਿੱਸਾ ਜਾਂਦਾ, ਇਹ ਸਾਰਾ ਕੁਝ ਇਹ ਵਾਚਣ ਦੀ ਜ਼ਰੂਰਤ ਹੈ ਤੇ ਧਿਆਨ ਕਰਨ ਦੀ ਜ਼ਰੂਰਤ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਸੀਨੀਅਰ ਅਧਿਕਾਰੀਆਂ ਦੇ ਨਾਲ, ਡੀਸੀ ਸਾਹਿਬ ਦੇ ਨਾਲ, ਏਡੀਸੀ ਸਾਹਿਬ ਦੇ ਨਾਲ ਜਾਂ ਚੁਣੇ ਹੋਏ ਨੁਮਾਇੰਦੇ ਨੇ ਜਿਹੜੇ ਸਾਡੇ ਐਮਐਲਏ ਸਾਹਿਬ ਨੇ ਹਲਕੇ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੰਤਰੀ ਬੈਠੇ ਨੇ ਪਟਿਆਲੇ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਸਾਡੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਹੋ ਰਹੇ ਨੇ, ਕਿਸ ਤਰ੍ਹਾਂ ਇਹ ਬਚ ਸਕਦੇ।
ਸਤਿ ਸ਼੍ਰੀ ਅਕਾਲ ਭਾਜੀ।
ਜਤਿੰਦਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਸ਼ੁਕਰ ਹੈ ਮਾਲਕ ਦਾ ਜੀ। ਦਿਓ ਦੇ ਦਿਓ ਜਾਣਕਾਰੀ ਸਾਨੂੰ ਕੋਈ।
ਭਾਜੀ ਮੈਂ ਕਿਹਾ ਮੈਂ ਨਾ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ, ਪੂਰੀ ਜਾਣਕਾਰੀ ਦੇਵਾਂਗੇ ਭਾਜੀ। ਮੈਂ ਤੁਹਾਨੂੰ ਇੱਕ ਚੀਜ਼ ਉਹੀ ਦੱਸਦਾ ਨਾ, ਪਤਾ ਕੀ ਚੱਕਰ ਹੈ, ਸਾਹਿਬ ਨਾਲ ਗੱਲ ਹੋਈ ਸੀ, ਸਾਹਿਬ ਕਹਿੰਦੇ ਵੀ ਮੁੰਡਾ ਰੱਖਿਆ ਤੂੰ ਰੱਖਿਆ, ਕਹਿੰਦੇ ਮੈਂ ਕੋਈ ਨਹੀਂ ਰੱਖਿਆ ਨਾ, ਕਹਿੰਦੇ ਮੈਨੂੰ ਤਾਂ ਚਾਹੇ ਤੁਸੀਂ ਕੰਮ ਕਰ ਦਿਓ।
ਹਾਂ, ਤੁਸੀਂ ਮੇਰੀ ਗੱਲ ਤਾਂ ਸੁਣੋ ਜਤਿੰਦਰ ਜੀ, ਤੁਸੀਂ ਕਿਹਾ ਵੀ ਮੈਂ ਆਪਣੇ ਲਈ ਨਹੀਂ ਰੱਖਿਆ, 6 ਬੰਦੇ ਰੱਖੇ ਆ, 6 ਚੋਂ 4 ਦੇ ਤਾਂ ਸਾਡੇ ਕੋਲ ਵੀਡੀਓ ਨੇ
ਤੁਹਾਨੂੰ ਮੈਂ ਪਹਿਲੇ ਦਿਨ ਦੱਸ ਦਿੱਤਾ ਸੀਗਾ ਵੀ ਭਾਈ ਹੈਗੇ ਸਾਡੇ ਕੋਲੇ 5-6 ਬੰਦੇ ਹਨਾ।
ਜੀ।
ਤੁਹਾਨੂੰ ਮੈਂ ਪਹਿਲੇ ਦਿਨ ਦੱਸ ਦਿੱਤਾ ਸੀਗਾ ਵੀ ਭਾਈ ਹੈਗੇ ਸਾਡੇ ਕੋਲੇ 5-6 ਬੰਦੇ ਹਨਾ।
ਜੀ, ਫਿਰ ਹੁਣ ਦੇਖੋ ਇਹਦੇ ਵਿੱਚ ਸਾਹਿਬ ਜ਼ਿੰਮੇਵਾਰ ਨਹੀਂ ਬਣਦੇ ਜੇ ਆਪਾਂ ਸਾਹਿਬ ਦਾ ਪੱਖ ਲੈਂਦੇ ਆ ਵੀ ਸਰ ਦੱਸੋ।
ਤੇ ਹਾਂ ਹੁਣ ਚਲੋ ਭਾਜੀ ਪਤਾ ਕੀ ਹੈ, ਨਹੀਂ ਸਾਫ ਤਾਂ ਲੈਂਦੇ ਆ ਭਾਈ, ਪਤਾ ਕੀ ਹੈ, ਸਾਫ ਦੇ ਨਾਲ ਖਰਚੇ ਤੁਹਾਨੂੰ ਪਤਾ ਹੋਰ ਲੈਵਲਾਂ ਦੇ ਬਥੇਰੇ ਹੁੰਦੇ ਆ।
ਚਲੋ ਖਰਚੇ ਤਾਂ ਹੈਗੇ, ਆਪਾਂ ਮੰਨਦੇ ਆ, ਅਫਸਰਾਂ ਨਾਲ ਮਿਲਣਾ ਗਿਲਣਾ ਯਾਰ ਉਹ ਸਭ ਠੀਕ ਹੈ।
ਹਾਂ ਚਲੋ ਕੋਈ ਇਸ਼ੂ ਨਹੀਂ ਭਾਜੀ, ਕੋਈ ਗੱਲ ਨਹੀਂ। ਸਾਫ ਤਾਂ ਲੈਂਦੇ ਆ ਭਾਈ, ਪਤਾ ਕੀ ਹੈ, ਸਾਫ ਦੇ ਨਾਲ ਖਰਚੇ ਤੁਹਾਨੂੰ ਪਤਾ ਹੋਰ ਲੈਵਲਾਂ ਦੇ ਬਥੇਰੇ ਹੁੰਦੇ ਆ।
ਚਲੋ ਖਰਚੇ ਤਾਂ ਹੈਗੇ, ਆਪਾਂ ਮੰਨਦੇ ਆ, ਅਫਸਰਾਂ ਨਾਲ ਮਿਲਣਾ ਗਿਲਣਾ ਯਾਰ ਉਹ ਸਭ ਠੀਕ ਹੈ।
ਹਾਂ ਚਲੋ ਕੋਈ ਇਸ਼ੂ ਨਹੀਂ ਭਾਜੀ, ਕੋਈ ਗੱਲ ਨਹੀਂ।
ਬੋਲਦਾ ਸੀ The Aone Media ਚੈਨਲ ਤੋਂ।
ਅੱਛਾ ਜੀ, ਹਾਂਜੀ, ਦੱਸੋ ਕੀ ਗੱਲ ਹੈ?
ਸਰ, ਤੁਹਾਡੇ ਰਜਿਸਟਰੀ ਕਲਰਕ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਦੀ ਵੀਡੀਓ ਵੀ ਹੈ ਵੀ 6 ਬੰਦੇ ਸਾਡੇ ਕੋਲ ਪ੍ਰਾਈਵੇਟ ਹੈਗੇ ਆ।
ਬਾਈ ਜੀ, ਤੁਸੀਂ ਚਾਹੁੰਦੇ ਕਿਉਂ ਆ, ਦੱਸੋ?
ਅਸੀਂ ਇਹ ਚਾਹੁੰਦੇ ਆ ਵੀ ਉਹਨਾਂ ਨੂੰ
ਮੈਨੂੰ ਫੋਨ ਕਿਉਂ ਕਰ ਰਹੇ ਹੋ ਤੁਸੀਂ?
ਤੁਹਾਨੂੰ ਤਾਂ ਕੀਤਾ ਵੀ ਉਹਨਾਂ ਨੂੰ ਸੈਲਰੀ ਤੁਸੀਂ ਦਿੰਦੇ ਹੋ ਜੀ।
ਕਾਹਦੀ ਸੈਲਰੀ ਦਿੰਦੇ ਆ ਜੀ ਅਸੀਂ?
ਜਿਹੜੇ ਬੰਦੇ ਜੌਬ ਕਰ ਰਹੇ ਤੁਹਾਡੇ ਕੋਲ ਬਿਠਾਏ।
ਸਾਡੇ ਕੋਲੇ ਬਾਈ ਜੀ ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ। ਜਿਹੜੇ ਬੰਦੇ ਕੋਈ ਤੁਸੀਂ ਆ ਜਾਓ ਸਾਡੇ ਕੋਲੇ ਸੇਵਾ ਕਰਨ, ਅਸੀਂ ਤੁਹਾਥੋਂ ਲੈ ਲਵਾਂਗੇ।
ਸੇ ਉਹ
ਜੇ ਸਾਈਨ ਕਰਾਉਣ ਨੂੰ ਹੁਣ ਇਸ ਟਾਈਮ ਅਸੀਂ ਨਾਲ ਦੀ ਨਾਲ ਬੰਦਿਆਂ ਦੇ ਸਾਈਨ ਕਰਾਉਣੇ ਆ, ਉਹ ਬੰਦਿਆਂ ਦੇ ਵਿੱਚੋਂ ਹੀ ਅਸੀਂ ਕਿਸੇ ਨੂੰ ਕਹਿ ਦਿੰਦੇ ਆ, ਬਾਈ ਜੀ ਐਂ ਕਰੋ, ਦੋ ਬੰਦੇ ਖੜ ਜਾਓ, ਸਾਈਨ ਕਰ ਦਿਓ।
ਨਹੀਂ ਨਹੀਂ ਨਹੀਂ, ਐਡੀ ਅਹਿਮ ਜ਼ਿੰਮੇਵਾਰੀ, ਟਾਈਪਰਾਈਟਰ ਤੁਹਾਡੇ ਅੱਗੇ ਬੈਠੇ ਨੇ, ਉਹ ਵੀ ਪ੍ਰਾਈਵੇਟ ਹੈ, ਉਧਰ ਜਿਹੜਾ ਰਜਿਸਟਰੀਆਂ ਦੇ ਰਿਹਾ ਨਕਲਾਂ ਉਹ ਵੀ ਪ੍ਰਾਈਵੇਟ ਹੈ, ਐਡੀ ਵੱਡੀ ਜ਼ਿੰਮੇਵਾਰੀ ਤੁਸੀਂ ਸੇਵਾ ਤੇ ਦੇ ਦੋਗੇ?
ਉਹ ਤੁਹਾਡੀ ਮਾਨ ਨਿਊਜ਼ ਦਾ ਹੈਗਾ, ਉਹ ਲਾਓ, ਠੀਕ ਹੈ। ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ ਇਸ ਸੰਬੰਧੀ ਫਿਰ, ਠੀਕ ਹੈ। ਮੈਨੂੰ ਗੱਲ ਕਰਨ ਦੀ ਲੋੜ ਨਹੀਂ ਹੈਗੀ ਇਸ ਸੰਬੰਧੀ ਫਿਰ।